ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੌੜਾ ਛੱਤਰਾਂ ਵਿੱਚ ਲੱਗੇ ਸਫੈਦੇ ਦੇ ਪੁਰਾਣੇ ਦਰਖਤ ਮੁਹੱਲਾ ਵਾਸੀਆਂ ਲਈ ਬਣ ਰਹੇ ਹਨ ਮੁਸੀਬਤ ਦਾ ਕਾਰਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹੈਪੀ ਵਾਸੀ ਜੌੜਾ ਛੱਤਰਾਂ ਅਤੇ ਜਗਦੀਸ਼ ਰਾਜ ਨੇ ਮੁਹੱਲਾ ਵਾਸੀਆਂ ਨਾਲ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਘਰਾਂ ਦੇ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੌੜਾ ਛੱਤਰਾਂ ਵਿੱਚ ਸਫੈਦੇ ਦੇ ਦਰਖਤ ਹਨ, ਜੋ ਕਿ ਕਾਫੀ ਪੁਰਾਣੇ ਅਤੇ ਮੋਟੇ ਹਨ। ਜਦੋਂ ਤੇਜ਼ ਹਨੇਰੀ ਆਉਂਦੀ ਹੈ ਤਾਂ ਉਹਨਾਂ ਦੇ ਮੁਹੱਲਾ ਵਾਸੀ ਪੂਰੀ ਤਰ੍ਹਾਂ ਡਰ ਜਾਂਦੇ ਹਨ ਕਿ ਕਿਤੇ ਇਹ ਦਰਖਤ ਉਹਨਾਂ ਦੇ ਘਰਾਂ ਉੱਤੇ ਡਿੱਗ ਕੇ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਕਰ ਦੇਣ, ਜਿਸ ਦੇ ਤਹਿਤ ਉਹਨਾਂ ਵੱਲੋਂ ਇਸ ਸੰਬੰਧੀ ਸਕੂਲ ਮੁਖੀ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਦਰਖਤਾਂ ਨੂੰ ਕਟਵਾਇਆ ਜਾਵੇ ਤਾਂ ਜੋ ਹਨੇਰੀ ਦੇ ਕਾਰਨ ਉਹਨਾਂ ਦੇ ਮੁਹੱਲੇ ਵਿੱਚ ਕੋਈ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਜਦੋਂ ਇਸ ਸੰਬੰਧੀ ਸਕੂਲ ਮੁਖੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਪਹਿਲਾਂ ਹੀ ਵਣ ਵਿਭਾਗ ਨੂੰ ਰਿਪੋਰਟ ਭੇਜੀ ਹੋਈ ਹੈ ਅਤੇ ਵਿਭਾਗ ਵੱਲੋਂ ਜੋ ਵੀ ਨਿਰਦੇਸ਼ ਆਵੇ ਅਨੁਸਾਰ ਬੋਲੀ ਕਰਵਾਉਣ ਉਪਰੰਤ ਇਹਨਾਂ ਦੀ ਕਟਾਈ ਕਰਵਾ ਦਿੱਤੀ ਜਾਵੇਗੀ।
ਹਾਂਜੀ, ਮੇਰਾ ਨਾਮ ਹੈਪੀ ਹੈ ਜੀ, ਵਾਸੀ ਜੋੜਾ ਛੱਤਰਾਂ। ਸਾਡੇ ਘਰ ਦੇ ਲਾਗੇ ਸੀਨੀਅਰ ਸੈਕੰਡਰੀ ਸਕੂਲ ਹੈ। ਇਸ ਸਕੂਲ ਵਿੱਚ ਪਹਿਲਾਂ 100 ਦੇ ਕਰੀਬ ਦਰਖਤ ਸੀ, ਸਾਰੇ ਹੀ ਦਰਖਤ ਕੱਟੇ ਗਏ ਤੇ ਸਿਰਫ ਇਹ ਦੋ ਰਹਿ ਗਏ ਨੇ। ਸਾਡੀ ਇਹੋ ਮੰਗ ਹੈ ਵੀ ਇਹ ਦਰਖਤ ਛੇਤੀ ਤੋਂ ਛੇਤੀ ਕਟਵਾਏ ਜਾਣ। ਜਦੋਂ ਵੀ ਕੋਈ ਹਨੇਰੀ ਆਉਂਦੀ ਹੈ ਤੇ ਸਾਰਾ ਮੁਹੱਲਾ ਇੱਕ ਦੂਜੇ ਦੇ ਘਰਾਂ 'ਚ ਜਾ ਕੇ ਸੌਂਦਾ, ਇਹਦੇ ਤੇ ਕੋਈ ਖਤਰਾ ਸਾਰਿਆਂ ਨੂੰ। ਤੇ
ਆਣ ਕੇ ਡਿੱਗ ਪਏ ਕੋਈ, ਮਤਲਬ ਹਨੇਰੀ ਇੰਨੀ ਆਉਂਦੀ ਹੈ, ਸਫੈਦਾ ਦੇ ਨਾਲ ਕੋਠਿਆਂ ਦੇ ਨਾਲ ਲੱਗ ਜਾਂਦੇ ਨੇ ਛੱਤਾਂ ਨਾਲ।
ਲਮਕੀ ਜਾਂਦੇ ਸਫੈਦੇ, ਤੇ ਇਹੋ ਮੰਗ ਕਰਨੇ ਵੀ ਇਹਨਾਂ ਨੂੰ ਕਟਵਾਇਆ ਜਾਏ।
ਜੇ ਇਹਨਾਂ ਨੂੰ ਜ਼ਿਆਦਾ ਦਰਖਤਾਂ ਦੀ ਲੋੜ ਆ ਤਾਂ ਅਸੀਂ ਛੋਟੇ ਬੂਟੇ ਹੋਰ ਲਵਾ ਦਿੰਦੇ ਹਾਂ ਨਾਲ।
ਇੱਥੇ ਕੋਈ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਤੇ ਅਸੀਂ ਇਹ ਮੰਗ ਕਰਨੇ ਵੀ ਇਹਨੂੰ ਛੇਤੀ ਤੋਂ ਛੇਤੀ ਕਟਵਾਇਆ ਜਾਏ। ਪਹਿਲਾਂ ਅਸੀਂ ਕਿਸੇ ਨੂੰ ਕੋਈ ਨਹੀਂ ਕਿਹਾ, ਅਸੀਂ ਬਸ ਸਕੂਲ ਵਾਲਾ ਜਦੋਂ ਸਫੈਦੇ ਕੱਟੇ ਇਹਨਾਂ ਨੂੰ ਹੀ ਕਿਹਾ ਸੀ ਤੇ ਇਹ ਕਹਿੰਦੇ ਅਸੀਂ ਕਟਵਾ ਦਾਂਗੇ ਤੇ ਮੁੜ ਕੇ ਕੋਈ ਗੱਲ ਨਹੀਂ।
ਸਰ, ਕੀ ਨਾਮ ਤੁਹਾਡਾ?
ਮੈਂ ਜੀ ਜਗਦੀਸ਼ ਕੁਮਾਰ, ਜੌੜਾ ਛੱਤਰਾਂ, ਆ ਸੀਨੀਅਰ ਸੈਕੰਡਰੀ ਸਕੂਲ ਜੌੜਾ ਛੱਤਰਾਂ ਦਾ। ਇਹਨਾਂ ਨੇ ਇਹ ਜਿਹੜੇ ਬੂਟੇ ਸੀਗੇ ਸਫੈਦੇ ਸਾਰੇ ਹੀ, ਇਹਨਾਂ ਨੇ ਵਢਵਾ ਦਿੱਤੇ ਆ। ਬਾਕੀ ਤੇ ਇਹ ਦੋ ਬੂਟੇ ਸਾਡੇ ਲਾਗੇ ਜਿਹੜੇ ਤਾਂ ਮੈਂ ਖਤਰਾ ਜ਼ਿਆਦਾ, ਉਹ ਰਹਿਣ ਦਿੱਤੇ ਆ। ਤੇ ਇਹਨਾਂ ਨੂੰ ਸਕੂਲ ਵਾਲਿਆਂ ਨੂੰ ਕਿਹਾ ਸੀਗਾ ਤੇ ਇਹਨਾਂ ਨੇ ਉਹ ਕਟਵਾਏ ਨਹੀਂ ਦੋ, ਬਾਕੀ ਵਢਾਤੇ ਨੇ। ਜੇ ਇਹਨਾਂ ਨੂੰ ਲੋੜ ਆ ਤੇ ਅਸੀਂ ਛੋਟੇ ਬੂਟੇ ਹੋਰ ਲਵਾ ਦਿੰਦੇ ਆ ਦੋ ਚਾਰ, ਤੇ ਇਹ ਵਢਾਏ ਜਾਣ। ਸਾਡੀ ਮੰਗ ਇਹ ਹੈ, ਜਦੋਂ ਹਨੇਰੀ ਆਉਂਦੀ ਹੈ ਤੇ ਕੋਠੇ ਸਾਡੇ ਨਾਲ ਲੱਗ ਜਾਂਦੇ ਆ ਸਫੈਦੇ ਦੇ। ਜਦੋਂ ਹਨੇਰੀ ਇੰਨੀ ਤੂਫਾਨ ਆਉਂਦਾ ਨਾ, ਸਾਡੇ ਕੋਠਿਆਂ ਦੇ ਨਾਲ ਲੱਗ ਜਾਂਦਾ ਬੂਟਾ ਆ ਕੇ।
ਇਸ ਸੰਬੰਧੀ ਕੋਈ ਪ੍ਰਿੰਸੀਪਲ ਜੀ ਨਾਲ ਗੱਲ ਕੀਤੀ ਗਈ ਤੁਹਾਡੇ ਵੱਲੋਂ?
ਅੱਗੇ ਮੈਂ ਪ੍ਰਿੰਸੀਪਲ ਇਹੋ ਕਿਹਾ ਵਾ ਵੀ ਇਹ ਕਹਿੰਦੇ ਵਢਾ ਦਿਆਂਗੇ ਬੂਟੇ, ਪਰ ਵਢਾਏ ਹੈ ਨਹੀਂ। ਇਹ ਦੋ ਰਹਿਣ ਦਿੱਤੇ, ਬਾਕੀ ਸਾਰੇ ਕਟਵਾ ਦਿੱਤੇ ਆ।
ਹੁਣ ਕੀ ਮੰਗ ਹੈ ਤੁਹਾਡੀ ਮੇਨ?
ਸਾਡੀ ਮੇਨ ਮੰਗ ਇਹੋ ਪ੍ਰਸ਼ਾਸਨ ਤੋਂ ਵੀ ਇਹ ਬੂਟੇ ਵਢਾਏ ਜਾਣ, ਸਾਨੂੰ ਇਹ ਤੋਂ ਖਤਰਾ ਵਾ, ਮਤਲਬ ਵੀ ਇਹ ਕਟਵਾ ਦੇਣਾ, ਅਸੀਂ ਹੋਰ ਲਵਾ ਦਿੰਦੇ ਹਾਂ।
ਸਰ, ਪਿੰਡ ਦੇ ਜਿਹੜੇ ਪਤਵੰਤੇ ਸੱਜਣ ਨੇ, ਉਹਨਾਂ ਨੇ ਮੈਨੂੰ ਇੱਕ ਜਿਹੜਾ ਮੰਗ ਪੱਤਰ ਦਿੱਤਾ ਸਫੈਦੇ ਵਢਾਉਣ ਦੇ ਲਈ। ਲੇਕਿਨ ਮੈਂ ਇਸ ਸੰਬੰਧ ਵਿੱਚ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮਿਤੀ 3/1/2024, ਪੱਤਰ ਨੰਬਰ 1812, ਠੀਕ ਹੈ, ਅਸੀਂ ਵਨ ਵਿਭਾਗ ਨੂੰ ਇਹ ਜਿਹੜੀ ਚਿੱਠੀ ਹੈ ਸਫੈਦੇ ਵਢਾਉਣ ਦੀ, ਜ਼ਿਲ੍ਹਾ ਸਿੱਖਿਆ ਅਫਸਰ ਰਾਹੀਂ ਗੁਰਦਾਸਪੁਰ ਮਿਤੀ 21/1/2024 ਨੂੰ ਪਹਿਲਾਂ ਹੀ ਫਾਈਲ ਜਮ੍ਹਾਂ ਕਰਵਾ ਚੁੱਕੇ ਹਾਂ। ਉਹ ਇਸ ਤੋਂ ਬਾਅਦ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਸ਼੍ਰੀ ਨਿਸ਼ਾਨ ਸਿੰਘ ਜੀ ਸੀਗੇ, ਉਹਨਾਂ ਨੇ ਸਾਡੇ ਕੋਲ ਇਸ ਫਾਈਲ ਦੀ ਮੰਗ ਕੀਤੀ। ਅਸੀਂ ਉਹਨਾਂ ਨੂੰ ਫੋਟੋਕਾਪੀ ਪਹਿਲਾਂ ਹੀ ਪ੍ਰੋਵਾਈਡ ਕਰਵਾ ਚੁੱਕੇ ਹੈਗੇ। ਜਿੱਥੇ ਤੱਕ ਇਹਨਾਂ ਨੂੰ ਬੂਟਿਆਂ ਨੂੰ ਵਢਾਉਣ ਦੀ ਗੱਲ ਹੈਗੀ ਹੈ, ਅਸੀਂ ਫਾਈਲ ਵਨ ਵਿਭਾਗ ਨੂੰ ਅੱਗੇ ਆਲਰੇਡੀ ਭੇਜ ਚੁੱਕੇ ਹਾਂ। ਜੋ ਸਾਡੀ ਕਾਰਵਾਈ ਹੈਗੀ ਹੈ, ਸਾਡੇ ਵੱਲੋਂ ਹੋ ਚੁੱਕੀ ਹੈਗੀ ਹੈ। ਤੇ ਇਹ ਹੁਣ ਜਿਹੜਾ ਪੈਂਡਿੰਗ ਕੰਮ ਜਿਹੜਾ ਹੈਗਾ, ਉਹ ਵਨ ਵਿਭਾਗ ਦੇ ਐਂਡ ਤੇ ਪਿਆ ਹੋਇਆ। ਜਦੋਂ ਵੀ ਉੱਥੋਂ ਪ੍ਰਵਾਨਗੀ ਆਏਗੀ, ਕਿਉਂਕਿ ਇਹ ਜਿਹੜੇ ਬੂਟੇ ਨੇ, ਇਹ ਬਿਨਾਂ ਪ੍ਰਵਾਨਗੀ ਤੋਂ ਵਢਾਏ ਨਹੀਂ ਜਾ ਸਕਦੇ। ਜਦੋਂ ਵਿਭਾਗ ਵੱਲੋਂ ਸਾਨੂੰ ਪ੍ਰਵਾਨਗੀ ਮਿਲਦੀ ਹੈ ਤੇ ਅਸੀਂ ਉਹਦਾ ਜੋ ਵੀ ਉਹਦਾ ਪ੍ਰੋਸੀਜਰ ਹੈਗਾ, ਉਹਨੂੰ ਅਡਾਪਟ ਕਰਦੇ ਹੋਏ ਇਸ ਬੂਟਿਆਂ ਦੀ ਬੋਲੀ ਕਰਵਾ ਕੇ ਇਹਨਾਂ ਨੂੰ ਵਢਾ ਦੇਵਾਂਗੇ।